ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਮਿਤੀ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਵਿਸ਼ਵ ਸਿੱਖ ਕੌਂਸਲ ਪੰਜਾਬ ਇਕਾਈ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤਿਲਕ ਜੰਝੂ ਦਾ ਰਾਖਾ ਮਾਰਚ ਕੱਢਿਆ ਗਿਆ। ਦੇਖਦੇ ਹਾਂ ਵੱਖ-ਵੱਖ ਪਿੰਡਾਂ ਵਿੱਚ ਨਗਰ ਕੀਰਤਨ ਪਹੁੰਚਣ ਤੇ ਸੰਗਤਾਂ ਨੇ ਕਿਸ ਤਰ੍ਹਾਂ ਸਵਾਗਤ ਕੀਤਾ। ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੌਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਅਤੇ ਭਾਈ ਦਸੀ ਸਤੀ ਦਾਸ ਅਤੇ ਭਾਈ ਦਿਆਲਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ ਨਗਰ ਮਵਾਰਾ ਤੋਂ ਲੈ ਕੇ ਪਿੰਡਾਂ ਵਿੱਚ ਦੇ ਹੁੰਦੇ ਅੱਜ ਨਗਰ ਕੀਰਤਨ ਹੈ, ਜੋ ਕਿ ਹੁਣ ਇਸ ਵੇਲੇ ਨਗਰ ਡੋਡ ਦੇ ਵਿੱਚ ਪਹੁੰਚਿਆ ਹੈ। ਸੋ ਬਹੁਤ ਸੰਗਤਾਂ ਦਾ ਇਕੱਠ ਹੈ। ਸੋ ਨਗਰ ਡੋਡ ਦੀ ਸੰਗਤਾਂ ਨੇ ਸੰਗਤਾਂ ਦਾ ਸਤਿਕਾਰ ਕੀਤਾ ਹੈ, ਗੁਰੂ ਸਾਹਿਬਾਨਾਂ ਦਾ ਸਤਿਕਾਰ ਕੀਤਾ ਹੈ। ਸੋ ਸਾਰੇ ਨਗਰ ਨਿਵਾਸੀਆਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਗਤਾਂ ਸਤਿਕਾਰ, ਚਾਹ ਪਾਣੀ ਦੇ ਲੰਗਰ ਦੀ ਸੇਵਾ ਕੀਤੀ ਹੈ। ਸੋ ਸੰਗਤਾਂ ਥਾਂ ਥਾਂ ਤੇ ਲੰਗਰਾਂ, ਕਿਤੇ ਗੁਰੂ ਕੇ ਲੰਗਰ, ਕਿਤੇ ਚਾਹ ਪਾਣੀ ਦੇ ਲੰਗਰ, ਕਿਤੇ ਫਲਾਂ ਦੇ ਲੰਗਰ ਲੱਗ ਰਹੇ ਹਨ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਾਤਸ਼ਾਹ ਦੇ ਸ਼ਹੀਦੀ ਦਿਹਾੜਾ ਸੰਗਤਾਂ ਮਨਾ ਰਹੀਆਂ ਹਨ, ਜਿਨ੍ਹਾਂ ਨੇ ਜਿਨ੍ਹਾਂ ਨੇ ਹਿੰਦੂ ਧਰਮ ਦੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ ਸੀ ਅਤੇ ਗੁਰੂ ਦੇ ਤਿੰਨ ਸਿੱਖ ਪਿਆਰਿਆਂ ਨੇ ਆਪਣਾ ਬਲੀਦਾਨ ਦਿੱਤਾ ਹੈ। ਸੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸੰਗਤਾਂ ਮਨਾ ਰਹੀਆਂ ਹਨ। ਸੋ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਪ੍ਰਬੰਧ ਕੀਤਾ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਸਾਰੇ ਨਗਰ ਡੋਡ ਦੀ ਸੰਗਤਾਂ ਧੰਨਵਾਦ, ਸੰਗਤਾਂ ਦਾ ਧੰਨਵਾਦ ਜੀ। ਤਿਲਕ ਜੰਜੂ ਦਾ ਰਬੀ ਸੱਚੇ ਪਾਤਸ਼ਾਹ ਨੇ ਤਿਲਕ ਦੀ ਜਿਹੜਾ ਹਿੰਦੂ ਧਰਮ ਦਾ ਬਚਾਇਆ, ਤਿਲਕ ਲਾਉਂਦੇ ਆ ਤੇ ਉਹਨਾਂ ਦਾ ਜੰਜੂ ਬਚਾਇਆ, ਉਹਨੂੰ ਤਿਲਕ ਜੰਜੂ ਆਖਦੇ ਜੀ।
ਇੰਨਾ ਸਬਰ, ਇੰਨਾ ਸੰਤੋਖੀ। ਕਹਿਣ ਲੱਗਾ, ਮੇਰਾ ਬਾਬਾ ਵੇਈ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਗਿਆ ਹੋਇਆ ਤੇ ਮੈਨੂੰ ਆਪਣੇ ਬਸਤਰ ਫੜਾ ਕੇ ਗਿਆ ਹੈ ਕਿ ਮਰਦਾਨਿਆ ਤੂੰ ਬੈਠ, ਮੈਂ ਇਸ਼ਨਾਨ ਕਰਕੇ ਆਇਆ। ਮੈਂ ਬਸਤਰ ਲੈ ਕੇ ਬੈਠਾ ਹਾਂ। ਰਾਤ ਲੰਘ ਗਈ, ਭਾਈ ਮਰਦਾਨਾ ਉਸੇ ਤਰ੍ਹਾਂ ਬਾਹਰ ਨਾ ਆਇਆ। ਸ਼ਾਮ ਦਾ ਸਮਾਂ ਹੋ ਗਿਆ, ਬਾਬਾ ਨਾਨਕ ਵੇਈ ਨਦੀ ਵਿੱਚੋਂ ਬਾਹਰ ਨਾ ਆਇਆ ਤੇ ਭਾਈ ਮਰਦਾਨਾ ਉਹ ਪਿਆਰ ਦੀ।
ਇਹਨਾਂ ਸਾਰੇ ਗੁਰਮੁਖ ਵੀਰਾਂ ਨੂੰ ਬੇਨਤੀ ਹੈ ਕਿ ਆਪ ਜੀ ਪਾਲਕੀ ਸਾਹਿਬ ਕੋਲੋਂ ਸਰੋਪਾਉ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰੋ। ਨਗਰ ਨਿਵਾਸੀਆਂ ਵੱਲੋਂ, ਸੰਗਤਾਂ ਵੱਲੋਂ ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਮੁੱਚੀਆਂ ਹੀ ਸੰਗਤਾਂ ਦਾ ਬੜਾ ਧੰਨਵਾਦ।
ਲੰਗਰ ਯਾਰ।
ਸੇਵਾਦਾਰਾਂ ਨੂੰ ਬੇਨਤੀ ਹੈ ਕਿ ਇਹਨਾਂ ਸਾਰੇ ਸਿੰਘਾਂ ਨੂੰ ਸਿਰੋਪਾਉ ਦੇ ਕੇ ਤਿਲਕ ਅਤੇ ਜੰਝੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਗੁਰੂ ਸਾਹਿਬ ਦੇ ਉਹਨਾਂ ਦੀ ਸ਼ਹਾਦਤ ਨੂੰ ਚੇਤੇ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤਿਲਕ ਜੰਝੂ ਦੀ ਰਾਖੀ ਕਰਦਿਆਂ ਹੋਇਆਂ ਦਿੱਲੀ ਜਾ ਕੇ ਆਪਣਾ ਸੀਸ ਬਲੀਦਾਨ ਦਿੱਤਾ, ਉਸ ਦੀ ਯਾਦ ਵਿੱਚ ਅੱਜ ਕੁਛ ਪਿੰਡਾਂ ਵੱਲੋਂ ਉਪਰਾਲਾ ਕਰਕੇ ਜੋ ਨਗਰ ਕੀਰਤਨ ਸੱਤ ਅੱਠ ਪਿੰਡਾਂ 'ਚ ਕੱਢਿਆ ਗਿਆ, ਉਹ ਮਮਾਰਾ ਤੋਂ ਚੱਲਦਾ ਹੋਇਆ ਗੁੱਜਰ, ਚੰਨੀਆਂ, ਡੋੜ, ਹੁਣ ਚੱਕ ਵਿਖੇ ਪਹੁੰਚਿਆ। ਇੱਥੇ ਬਹੁਤ ਭਰਵਾਂ ਸਵਾਗਤ ਕੀਤਾ ਗਿਆ। ਇੱਥੋਂ ਦੀ ਪ੍ਰਬੰਧਕ ਕਮੇਟੀ, ਬਾਬਾ ਜੀ ਸਵਰਨ ਸਿੰਘ ਅਤੇ ਪਿੰਡ ਦੇ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਸੰਗਤਾਂ ਦੀ ਯਾਦ ਵਿੱਚ ਬਹੁਤ ਹੀ ਵੱਡਾ ਇਕੱਠ ਕਰਕੇ ਜੋ ਕੇਲਿਆਂ ਦਾ ਲੰਗਰ ਲਾਇਆ ਗਿਆ, ਹਰੇਕ ਦਾ ਤਨੋਂ ਮਨੋਂ ਹੋ ਕੇ ਸਵਾਗਤ ਕੀਤਾ ਗਿਆ। ਦੂਸਰਾ ਸਵਾਗਤ ਅਸੀਂ ਸਾਡੇ ਜੋ ਕਿ ਬਹੁਤ ਹੀ ਹਰਮਨ ਪਿਆਰੇ ਵੀਰ ਸਾਡੇ ਨਾਲ ਦੇ ਪਿੰਡ ਡੋੜ ਤੋਂ ਹਨ, ਇਹ ਸੇਵਾ ਨਿਭਾ ਰਹੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਜੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਕੱਲੇ ਹਿੰਦੂਆਂ ਦੀ ਨਹੀਂ ਜੀ, ਜਗਤ ਦੀ ਰੱਖਿਆ ਕਰਦਿਆਂ ਹੋਇਆਂ ਆਪਣਾ ਸੀਸ ਬਲੀਦਾਨ ਦਿੱਤਾ ਅਤੇ ਜੋ ਕਿ ਹਰੇਕ ਧਰਮ ਨੂੰ ਆਪਣੇ ਜਿਉਣ ਵਿੱਚ, ਧਰਮ ਵਿੱਚ ਜਿਉਣ ਲਈ ਪ੍ਰੇਰਿਤ ਕੀਤਾ। ਹਰੇਕ ਬੰਦਾ ਆਪਣੇ ਧਰਮ ਵਿੱਚ ਜਿਉ ਸਕਦਾ ਹੈ।
ਹਾਂਜੀ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਿਮਰੇ ਵਾਲਾ ਪਿੰਡ ਅਸ ਨਗਰ ਕੀਰਤਨ ਜੋ ਕਿ ਮਮਾਰੇ ਤੋਂ ਹੁੰਦਾ ਹੋਇਆ ਡੋੜ, ਚੱਕ ਸੂ, ਘਗਿਆਣਾ, ਸ਼ਿਮਰੇ ਵਾਲਾ ਹੁੰਦਾ ਆ, ਬੇਗੂ ਵਾਲਾ 'ਚ ਸਮਾਪਤ ਹੋਏਗਾ। ਇਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਮ- ਸਮਰਪਿਤ ਇਹ ਨ- ਨਗਰ ਕੀਰਤਨ ਸਜਾਇਆ ਗਿਆ। ਸ਼ਿਮਰੇ ਵਾਲੇ ਪਿੰਡ ਪਹੁੰਚੇ, ਤਿਲਕ ਜੰਝੂ ਦੇ ਅ, ਸਾਰਾ ਜਾਣਕਾਰੀ ਲੋਕਾਂ ਨੂੰ ਦਿੰਦੇ ਹੋਏ ਸੰਗਤਾਂ ਨੂੰ ਸ਼ਿਮਰੇ ਵਾਲੇ ਪਹੁੰਚਿਆ। ਸ਼ਿਮਰੇ ਵਾਲੇ ਪਹੁੰਚਣ ਤੇ ਜੀ ਆਇਆਂ ਨੂੰ, ਸਾਰੀ ਸੰਗਤ ਦਾ ਕੋਟ ਕੋਟ ਧੰਨਵਾਦ, ਜੀ ਆਇਆਂ ਨੂੰ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।